ਸਤਿ ਸ਼੍ਰੀ ਅਕਾਲ ਦਰਸ਼ਕੋ, ਅਸੀਂ ਜਿਸ ਥਾਂ ਤੇ ਖਲੋਤੇ ਹਾਂ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਹਬੀਬਵਾਲ ਮੰਡ ਦੇ ਵਿੱਚ। ਤੁਹਾਨੂੰ ਦੱਸਣਾ ਚਾਹਾਂਗਾ, ਬਹੁਤ 2-3 ਦਿਨ ਤੋਂ ਹੀ ਜਿਹੜਾ ਲਗਾਤਾਰ ਜਿਹੜਾ ਪਾਣੀ ਦੇ ਪੱਧਰ ਦੀ ਗੱਲ ਕੀਤੀ ਜਾਏ, ਬਿਆਸ ਦਰਿਆ ਦੇ ਪਾਣੀ ਦੇ ਪੱਧਰ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਾਣੀ ਦਰਿਆ ਦਾ ਜਿਹੜਾ ਪਾਣੀ ਆ, ਜਿਹੜਾ ਲੋਕਾਂ ਦੇ ਜਿਹੜੇ ਘਰਾਂ 'ਚ ਵੜ ਗਿਆ ਤੇ ਆਪਾਂ ਕਹਿ ਸਕਦੇ ਹਾਂ ਫਸਲਾਂ ਜਿਹੜੀਆਂ ਨੇ ਕਾਫੀ ਜਿਹੜੀਆਂ ਖਰਾਬ ਹੋ ਚੁੱਕੀਆਂ ਨੇ ਆਪਾਂ ਕਹਿ ਸਕਦੇ ਹਾਂ। ਮੰਡ ਖੇਤਰ ਦੀ ਆਪਾਂ ਗੱਲ ਕੀਤੀ ਜਾਵੇ ਤਾਂ ਹਬੀਬਵਾਲ ਮੰਡ ਦੇ ਵਿੱਚ ਇਸ ਟਾਈਮ ਖਲੋਤੇ ਹਾਂ ਤੇ ਆਹ ਪਰਿਵਾਰ ਤੁਸੀਂ ਦੇਖ ਸਕਦੇ ਹੋ, ਇਹ ਗੁੱਜਰ ਬਰਾਦਰੀ ਦਾ ਪਰਿਵਾਰ ਹੈ ਜਿਹੜਾ ਬਹੁਤ ਲੰਮੇ ਸਮੇਂ ਤੋਂ ਪਿੰਡ ਹਬੀਬਵਾਲ ਮੰਡ ਦੇ ਵਿੱਚ ਰਹਿ ਰਿਹਾ ਤੇ ਇਹਨਾਂ ਦੇ ਘਰ ਤੱਕ ਜਿਹੜਾ ਪਾਣੀ ਤੁਸੀਂ ਆਹ ਦੇਖ ਸਕਦੇ ਹੋ, ਜਿਹੜਾ ਪਾਣੀ ਦੀ ਮਾਰ ਜਿਹੜੀ ਆ ਜਿਹੜੀ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਇਹ ਤੁਹਾਨੂੰ ਤਸਵੀਰਾਂ ਪਿੰਡ ਹਬੀਬਵਾਲ ਮੰਡ ਤੋਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਪਾਣੀ ਦੇ ਬਾਰੇ ਅਸੀਂ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ। ਆਪਾਂ ਗੱਲਬਾਤ ਕਰਾਂਗੇ ਗੁੱਜਰ ਬਰਾਦਰੀ ਦੇ ਜਿਹੜੇ ਮੋਹਤਬਰ ਨੇ ਸਾਡੇ ਸ਼ੌਂਕੀ ਭਾਜੀ ਆਪਾਂ ਨਾਲ ਖਲੋਤੇ ਨੇ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਮੰਡ ਹਬੀਬਵਾਲ ਦੇ ਵਿੱਚ ਜਿੱਦਾਂ ਆਪਾਂ?
ਤੁਹਾਡੇ ਸਾਹਮਣੇ ਬਹੁਤ ਮਾੜੇ ਆ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਇਹ ਕਿੱਦਣ ਤੋਂ ਜਿੱਦਾਂ ਪਾਣੀ ਦਾ ਆਪਾਂ ਕਹੀਏ ਤੇ ਪਾਣੀ ਦਾ ਜ਼ੋਰ ਜਿੱਦਾਂ ਪਿਆ ਸੀ?
6-7 ਦਿਨ ਹੋ ਗਏ ਪਾਣੀ ਨੂੰ।
ਅੱਛਾ।
ਹਾਂਜੀ, ਜ਼ੋਰ ਪੈਂਦੇ ਥੋੜਾ ਥੋੜਾ ਥੋੜਾ।
ਅੱਛਾ, ਅੱਛਾ।
ਹਾਂਜੀ, ਵਧੀ ਗਿਆ।
ਅੱਛਾ, 6-7 ਦਿਨ ਹੋ ਗਏ ਮੰਡ ਦੇ ਵਿੱਚ ਪੂਰਾ ਜ਼ੋਰ ਪਾਣੀ ਦਾ?
ਪੂਰਾ, ਪੂਰਾ ਜੀ, ਪੂਰਾ ਜ਼ੋਰ ਮੰਡ 'ਚ।
ਠੀਕ ਹੈ, ਤੇ ਬਾਕੀ
ਕਿਉਂਕਿ ਡੰਗਰਾਂ ਦਾ ਚਾਰਾ ਚੂਰਾ ਵੀ ਸਾਰਾ ਰੁੜ੍ਹ ਗਿਆ ਤੇ ਝੋਨਾ ਵੀ ਲਾਇਆ ਸੀ ਆਦੇ, ਸਾਰਾ ਝੋਨਾ ਵੀ ਬਰਬਾਦ ਹੋ ਗਿਆ। ਤੂੜੀਆਂ ਸੀਗੀਆਂ, ਤੂੜੀਆਂ ਤੇ ਪਰਾਲੀ, ਜਿਹੜੀ ਪਰਾਲੀ ਉਹ ਵੇਲੇ ਤੁਰੀ ਜਾਂਦੀ ਆ।
ਇਹ ਝੋਨੇ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਝੋਨਾ ਜਿਹੜਾ ਪਾਣੀ ਦੀ ਮਾਰ ਥੱਲੇ ਆ ਗਿਆ ਜਿੱਦਾਂ?
ਇੱਥੇ ਤੇ ਇੱਥੇ ਹਿਸਾਬ ਨਾਲ ਬਹੁਤ ਜ਼ਿਆਦਾ ਚ ਮੇਰੇ ਹਿਸਾਬ ਨਾਲ
ਸੈਂਕੜੇ ਹੀ ਆ।
ਹਜ਼ਾਰਾਂ ਹੀ ਕਿੱਲੇ।
ਹਜ਼ਾਰਾਂ ਹੀ ਕਿੱਲੇ ਆ।
ਤੁਸੀਂ ਵੀ ਝੋਨਾ ਬੀਜਿਆ ਸੀ?
ਹਾਂਜੀ, ਹਾਂਜੀ।
ਕਿੰਨੇ ਇੱਕ ਕਿੱਲੇ ਬੀਜੇ?
ਕਿਸੇ ਨੇ 5 ਕਿੱਲੇ, ਕਿਸੇ ਨੇ 7 ਕਿੱਲੇ, ਕਿਸੇ ਨੇ 10 ਕਿੱਲੇ, ਏਦਾਂ ਦੇ ਹੈਗੇ ਆ।
ਗੁੱਜਰ ਬਰਾਦਰੀ ਦੇ ਹੈਗੇ ਆ।
50 ਕਿੱਲੇ ਸਾਡੇ ਝੋਨਾ ਹੈਗਾ ਜੀ। 50, ਹਾਂ, 50 ਕਿੱਲੇ।
ਮਤਲਬ ਉਹ ਦਰਿਆ ਦੇ ਬਿਲਕੁਲ ਲਾਗੇ ਆ ਕਿ ਜਾਂ ਦਰਿਆ ਤੋਂ ਥੋੜਾ ਜਿਹਾ ਹਟਵਾਂ?
ਦਰਿਆ ਤੋਂ ਹਟਵਾਂ ਉਹ ਤੇ ਪੱਠੇ ਵੀ ਹੈਗੇ 10-15 ਕਿੱਲੇ ਸਾਡੇ, ਸਾਰਾ ਰਲ ਮਿਲ ਕੇ ਪੱਠੇ ਹੀ ਆ ਸਾਡੇ।
ਪੱਠੇ ਡੰਗਰਾਂ ਵਾਸਤੇ ਬੀਜੇ ਸੀ, ਉਹ ਵੀ ਪਾਣੀ ਦੀ ਮਾਰ ਹੇਠ ਆ ਗਏ।
ਸਭ ਖਰਾਬ ਹੋ ਗਏ।
ਠੀਕ, ਠੀਕ।
ਹਾਂਜੀ, ਹਾਂਜੀ।
ਤੂੜੀ, ਪਰਾਲੀ, ਸਭ ਕੁਝ ਤੁਹਾਡੇ ਸਾਹਮਣੇ ਹੀ ਆ। ਪਰਾਲੀ ਕਿੱਦਾਂ ਤਰਦੀ ਪਈ ਪਰਾਲੀ।
ਤੂੜੀ ਵਾਲੇ ਕੁੱਪ ਕਿੱਥੇ ਬੰਨ੍ਹੇ ਸੀ ਇੱਥੇ ਆਪਣੇ ਡੇਰਿਆਂ?
ਛੱਡਾਂ ਭਰੀਆਂ ਏ, ਛੱਡਾਂ ਚ ਲਾਈਆਂ ਏ, ਛੱਡਾਂ ਚ ਪਾਣੀ ਭਰ ਗਿਆ।
ਸਾਹਮਣੇ ਤੂੜੀ ਦੇਖ ਸਕਦੇ।
ਅੱਛਾ, ਅੱਛਾ, ਇਹ ਵੀ ਪਾਣੀ ਭਰ ਗਿਆ ਫਿਰ?
ਹਾਂ, ਨਾਲ ਹੀ। ਹਾਂਜੀ, ਹਾਂਜੀ, ਪਾਣੀ ਭਰ ਗਿਆ ਜੀ ਤੂੜੀ।
ਕਾਫੀ ਨੁਕਸਾਨ ਹੋ ਗਿਆ।
ਕਾਫੀ ਨੁਕਸਾਨ ਹੋ ਗਿਆ।
ਕਿਉਂਕਿ ਕੱਲ੍ਹ ਅਸੀਂ ਜਦੋਂ ਵੀਡੀਓ ਬਣਾਉਣ ਲਈ ਆਏ ਸੀ ਤੇ ਪਾਣੀ ਜਿਹੜਾ ਆਹ ਖੰਭੇ ਤੋਂ ਪਿੱਛੇ ਸੀ ਪਾਣੀ, ਤੇ ਅੱਜ ਆਪਾਂ ਦੇਖ ਰਹੇ ਹਾਂ ਕਿ ਘਰਾਂ ਤੱਕ ਪਾਣੀ ਅੱਪੜ ਚੁੱਕਾ ਵਾ।
7 ਦਿਨ ਹੋ ਗਏ ਲਗਾਤਾਰ ਪਾਣੀ ਦੀ ਮਾਰ ਵੱਧ ਰਹੀ। ਡੰਗਰਾਂ ਨੂੰ ਕੋਈ ਨਡਾਲੇ ਲੈ ਕੇ ਇੱਥੇ ਧੱਕੇ ਖਾਂਦੇ, ਕੋਈ ਉੱਥੇ ਭੈਣ ਦੀ ਟਾਂਡੀ ਲੈ ਕੇ।
ਜਿੱਥੇ ਤੁਸੀਂ ਪਹਿਲਾਂ ਰਹਿ ਰਹੇ ਸੀ, ਇੱਥੋਂ ਹੁਣ ਡੰਗਰ ਖੋਲ੍ਹ ਲਏ?
ਹਾਂਜੀ, ਹਾਂਜੀ, ਇੱਥੇ ਡੰਗਰ ਕੋਈ ਬੰਦੇ ਮਾੜੇ ਮੋਟੇ ਹੈਗੇ, ਉਹ ਵੀ ਰਾਤ ਨੂੰ ਜਾ ਕੇ ਪਰਾਂ ਬੰਨ੍ਹ।
ਮਤਲਬ ਇੱਕ ਹਿਸਾਬ ਦਾ ਡਰ ਦਾ ਵਿਸ਼ਾ ਬਣਿਆ ਪਿਆ, ਡਰ ਹੀ ਲੱਗਾ ਇੱਕ ਹਿਸਾਬ ਨਾਲ ਕਿ ਪਾਣੀ ਕਿਤੇ ਵੱਧ ਨਾ ਜਾਵੇ।
ਉਹ ਘਰੋਂ ਬੇਘਰ ਹੋਏ ਪਏ ਨੇ, ਹੋਰ ਕੀ ਆ। ਗੱਲ ਕੋਈ ਕਿਸੇ ਬੰਨੇ, ਕੋਈ ਕਿਸੇ ਬੰਨੇ, ਬੰਦਾ ਕੀ ਕਰ ਸਕਦਾ?
ਸਰਦਾਰ ਜੀ, ਇਹ 2023 ਦੇ ਵਿੱਚ ਵੀ ਆਪਾਂ ਨੂੰ ਇਹ ਮਾਰ ਪਈ ਸੀ ਤੇ ਹੁਣ ਅਗਾਂਹ 2025 ਸਾਲ ਚੱਲਣ ਦੀ, 2025 ਸਾਲ ਦੇ ਵਿੱਚ ਵੀ ਇਹੀ ਮਾਰ ਪੈ ਗਈ।
ਆਹ ਸਾਲ ਵੀ ਕਹਿਣ ਡਏ ਵੀ ਇਹ ਕੋਈ ਦਿਆਂਗੇ, ਤਰਪਾਲਾਂ ਦਿਆਂਗੇ, ਪੈਸੇ ਦਿਆਂਗੇ, ਇੱਥੇ ਚਾਰਾ ਦੇ ਕੱਖ ਨਹੀਂ ਸਾਨੂੰ ਮਿਲਿਆ।
ਕੋਈ ਸਰਕਾਰੀ ਮੁਲਾਜ਼ਮ, ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਚੌਂਕੀ 'ਚ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਅਜੇ ਤਾਈਂ, ਹਬੀਬਵਾਲ ਮੰਡ ਚ ਕੋਈ ਨਹੀਂ ਆਇਆ ਜੀ।
ਕੋਈ ਨਹੀਂ। ਹਾਂ, ਤੇ ਹੋਰ ਬਾਕੀ ਕਿੰਨਾ ਕੁ ਨੁਕਸਾਨ, ਜੇ ਸਬਜ਼ੀ ਦੀ ਗੱਲ ਕੀਤੀ ਜਾਵੇ ਜਾਂ ਕਮਾਦ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਕਾਫੀ ਫਸਲ ਜਿਹੜੀ ਪਾਣੀ ਦੀ ਮਾਰ ਹੇਠ।
ਸਬਜ਼ੀ ਬਹੁਤ ਲਾਈ ਸੀ ਮੁਸਲਮਾਨਾਂ ਨੇ ਸਾਡੇ ਮੰਡ ਚ। ਅੱਛਾ। ਘੱਟੋ ਘੱਟ ਵੀ 40-50 ਕਿੱਲੇ ਸੀ ਉਹਨਾਂ ਦੀ।
40-50 ਕਿੱਲੇ ਤੁਸੀਂ ਲਾਈ ਸੀ?
ਨਹੀਂ, ਨਹੀਂ, ਅਸੀਂ ਨਹੀਂ, ਸਾਡੇ ਆਪਣੇ ਮੁਸਲਮਾਨ ਬਰਾਦਰੀ ਆ ਮੁਸਲਮਾਨ।
ਜੋ ਮੁਸਲਮਾਨ ਬਰਾਦਰੀ। ਉਹਨਾਂ ਦੀ ਵੀ ਫਸਲ ਫਿਰ ਗਈ ਵਾ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ ਡੁੱਬੀ ਪਈ ਸਾਰੀ।
ਡੁੱਬੀ, ਹਾਂ, ਡੁੱਬੀ ਪਈ ਐ, ਪਾਣੀ ਪਾਣੀ, ਉਹ ਉੱਥੇ 5-5, 6-6 ਫੁੱਟ ਪਾਣੀ ਆ ਗਿਆ।
ਤੇ ਬਾਈ ਚਾਂਸ ਜੇ ਮੰਨ ਲਓ ਹੁਣ 5-6 ਦਿਨ ਪਾਣੀ ਜੇ ਨਹੀਂ ਰੁਕਦਾ ਉਹ, ਕਿਉਂਕਿ ਉਹ ਰੱਬ ਦੀ ਮਾਰ ਵੀ ਪੈ ਜਾਂਦੀ, ਉੱਤੋਂ ਵੀ ਪਾਣੀ ਤੇ ਥੱਲੇ ਵੀ ਪਾਣੀ।
ਹਾਂਜੀ, ਹਾਂਜੀ।
ਤੇ ਉਹਦੇ ਨਾਲ ਕਾਫੀ ਨੁਕਸਾਨ ਹੋਰ ਹੋ ਸਕਦਾ ਤੇ
ਉਹ ਸਾਰੀ ਗਲ ਗਈ ਤੇ ਝੋਨੇ ਨਹੀਂ।
ਸਭ ਕੁਝ ਹੋ ਗਿਆ, ਹੁਣ ਸਿਰਫ ਘਰਾਂ ਦਾ ਹੀ ਆ ਜੀ, ਜੇ ਜ਼ਿਆਦਾ ਪਾਣੀ ਆ ਗਿਆ ਤੇ ਘਰ ਫਿਰ ਢਹਿ ਢੇਰੀ ਹੋਣ ਨੂੰ ਫਿਰਨੇ ਆ।
ਕਿਉਂਕਿ ਜਿੱਦਾਂ ਤੁਸੀਂ ਪਿਛਲੀ ਵਾਰੀ ਬੰਨ੍ਹ ਤੇ ਜਾ ਕੇ ਬਹਿ ਗਏ ਸੀ, ਤੇ ਐਤਕੀ ਫਿਰ ਜੇ ਮੰਨ ਲਓ ਬਾਈ ਚਾਂਸ ਰਾਤ ਨੂੰ ਜਾਂ ਕੱਲ੍ਹ ਨੂੰ ਜਾਂ ਪਰਸੋਂ ਕੋਈ ਪਾਣੀ ਚੜ੍ਹਦਾ, ਲੱਥੇ ਤੇ ਥੋੜ੍ਹਾ ਵਧੀਆ, ਜੇ ਚੜ੍ਹਦਾ ਵਾ ਤੇ ਫਿਰ ਤੁਸੀਂ ਆਪਣਾ ਕਿਤੇ ਕਰੋਗੇ ਹੀਲਾ?
ਫਿਲਹਾਲ ਤੇ ਬੰਨ੍ਹ ਤੇ ਹੀ ਬੈਠੇ ਆ, ਉਹ ਤੇ ਵੈਸੇ ਆ ਜਿੱਦਾਂ ਹੁਣ ਸਮਾਨ ਸਮੂਨ ਘਰਾਂ 'ਚ ਪਿਆ ਐ ਤੇ ਇੱਥੇ ਆਊ ਜਾਈਦਾ ਹੈ ਤੇ ਬੰਨ੍ਹ ਤੇ ਹੀ ਆ।
ਠੀਕ, ਬੰਨ੍ਹ।
ਹਾਂਜੀ, ਹਾਂਜੀ, ਨਿਆਣੇ ਹੁਣ ਪਤਾ
ਟਰਾਲੀਆਂ ਲੱਦ ਕੇ ਉਹ ਉਹਦੇ ਬੰਨ੍ਹ ਤੇ ਖੜੀਆਂ ਕੀਤੀਆਂ।
ਪਰਿਵਾਰ ਵੀ ਸਾਰਾ ਇੱਥੋਂ ਫਿਰ ਉਹ ਕਿਸੇ ਬੰਨੇ ਕਰਤਾ, ਰਿਸ਼ਤੇਦਾਰਾਂ ਦੇ ਭੇਜ ਤੇ ਹੋਣੇ।
ਹਾਂ, ਉਹ ਕੀ ਕਰੇ, ਕੋਈ ਨਡਾਲੇ ਚਲੇ ਗਏ ਡੰਗਰ, ਕੋਈ ਕਿਸੇ
ਚਾਚਾ ਜੀ ਮੇਰੇ ਉੱਥੇ ਰਹਿੰਦੇ ਆ ਕਰਤਾਰਪੁਰ, ਬੱਚੇ ਪਹੁੰਚਾ ਤੇ।
ਪਰਿਵਾਰ ਸਾਰਾ ਉੱਧਰ ਚਲ ਗਿਆ?
ਹਾਂਜੀ, ਹਾਂਜੀ।
ਤੇ ਤੁਸੀਂ ਫਿਰ ਇੱਥੇ ਓਦਾਂ ਗੇੜਾ ਗੂੜਾ ਮਾਰਨ ਆ ਜਾਂਦੇ ਹੋਣੇ ਕਿ ਹਾਂ ਵੀ।
ਤੁਹਾਨੂੰ ਪਤਾ ਛੱਡਦੇ ਆ ਰਾਤ ਨੂੰ ਅਮਲੀ ਉਮਲੀ ਆ ਕੇ, ਕੋਈ ਸਮਾਨ ਘਰਾਂ 'ਚ ਸਾਰਾ ਸਮਾਨ ਆਏ ਕੱਢਿਆ ਵਿੱਚ।
ਕਿਉਂਕਿ ਮਾਹੌਲ ਬਹੁਤ ਖਰਾਬ ਚੱਲਣ ਡਿਆ ਨਾ।
ਤੇ ਇਸ ਕਰਕੇ ਘਰਾਂ 'ਚ ਰਹਿਣਾ ਪੈਂਦਾ ਇੱਕ ਅੱਧਾ ਬੰਦਾ।
ਕਿਉਂਕਿ ਆਪਾਂ ਆਪਣਾ ਘਰ ਨਹੀਂ ਛੱਡ ਸਕਦੇ ਜਿੱਥੇ ਆਪਾਂ ਸ਼ੁਰੂ ਤੋਂ ਰਹਿ ਰਹੇ ਹਾਂ ਨਾ, ਦੁੱਖ ਤੇ ਲੱਗਦਾ ਹੀ ਆ।
ਬਿਲਕੁਲ ਜੀ ਨੇ ਬੰਦਾ ਕਰੇ ਕੀ ਹੁਣ, ਦੇ ਘਰਾਂ ਪਾਣੀ ਨਾਲ ਤੇੜਾਂ ਵੀ ਆ ਗਿਆ, ਕੋਈ ਹੁਣ ਵੀ ਇੱਥੇ ਡਿੱਗਾ ਫਿਰ ਹੁਣ ਇੱਥੇ ਕਰੀਏ ਕੀ ਫਿਰ, ਤੈਨੂੰ ਪਤਾ ਔਖਾ ਹੋ ਗਿਆ।
ਮੋਟਰਾਂ ਦਾ ਵੀ ਕਾਫੀ ਨੁਕਸਾਨ ਹੋਏਗਾ ਨਾ, ਜਿਨ੍ਹਾਂ ਦੀਆਂ ਸਮਰਸੀਬਲ ਮੋਟਰਾਂ ਨੇ।
ਹਾਂਜੀ, ਹਾਂਜੀ, ਉਹ ਵੀ ਸਾਰੇ
ਪਿਛਲੀ ਵਾਰੀ ਜਦੋਂ ਪਾਣੀ ਉਤਰਿਆ ਸੀ ਪਾਣੀ, ਉਦੋਂ ਕਾਫੀ ਰੇਤਾ ਦੇ ਵਿੱਚ ਜਿਹੜੀ ਮਾਰ ਪਈ ਸੀ, ਰੇਤਾ ਵੀ ਬਹੁਤ ਆ ਗਈ ਸੀ ਪਾਣੀ ਦੇ ਨਾਲ।
ਹਾਂ, ਮੋਟਰ
ਕਾਫੀ ਦਿਨ ਵੀ ਲੱਗੇ ਸੀ ਉਹਨੂੰ ਜਿੱਦਾਂ ਚੱਕਣ 'ਚ।
ਉਹੋ ਹੀ ਜਿਹੜੇ ਮੱਝਾਂ ਵਾਲੇ ਮੋਟਰਾਂ ਲਾਈਆਂ, ਇਹਨਾਂ ਦੇ ਵਿੱਚ ਹੀ ਸਾਣਾ ਪਾਣੀ ਪੈ ਗਿਆ, ਬੰਦਾ ਫਿਰ ਕੀ ਕਰੇ, ਸਾਰਾ ਕਰਨਾ ਤੇ ਪੈਣਾ ਹੀ ਔਖੇ ਸੌਖੇ ਹੋ ਕੇ।
ਕਿੰਨੇ ਕੁ ਮੰਡ ਖੇਤਰਾਂ ਦੇ ਵਿੱਚ ਲਗਾਤਾਰ ਲਗਭਗ ਜਿਹੜੇ ਪਾਣੀ ਦੀ ਮਾਰ ਹੇਠ ਆ ਗਏ ਜਿੱਦਾਂ?
ਇੱਥੇ ਮੇਰੇ ਹਿਸਾਬ ਨਾਲ 100-150 ਤੋਂ ਜ਼ਿਆਦਾ ਹੀ ਹੋਣੇ।
ਅੱਛਾ, 100 ਤੋਂ 150।
ਹਾਂ, ਹਾਂ।
ਜਿੰਨਾ ਵੀ ਮੰਡ ਏਰੀਆ ਪੈਂਦਾ ਵਾ।
ਹਾਂ, ਇੱਥੇ ਆਪਣੇ ਹਬੀਬਵਾਲ ਦੇ ਵਿੱਚ ਵਿੱਚ ਇਹ ਤੋਂ ਵੱਧ ਹੀ ਹੋਣੇ ਹਿਸਾਬ ਨਾਲ।
ਅੱਛਾ, ਕਈਆਂ ਥਾਵਾਂ ਤੇ ਪਾਣੀ ਧੁੱਸੀ ਦੇ ਨਾਲ ਵੀ ਲੱਗ ਗਿਆ।
ਨਾ, ਨਾ, ਪਾਣੀ ਸਾਰੇ ਹੀ ਲੱਗਾ ਹੋਇਆ।
ਧੁੱਸੀ ਨਾਲ ਸਾਰੇ ਲੱਗਾ ਹੋਇਆ ਪਾਣੀ।
ਲੱਗਾ ਪਾਣੀ।
ਸਾਰੇ ਧੁੱਸੀ ਨਾਲ ਲੱਗਾ ਹੋਇਆ। ਉਹ ਕਿਸੇ ਦਾ ਥੋੜ੍ਹਾ ਜਿਹਾ ਥਾਂ ਉੱਚਾ, ਉਹਦੇ ਕਰਕੇ ਨਹੀਂ, ਜਿਹੜਾ ਨੀਵਾਂ ਪੂਰਾ ਉੱਥੇ ਫਿਰ ਨਹੀਂ, ਜਿਹੜਾ ਦੂਜੇ ਝੋਨੇ 'ਚ ਵੀ ਹੈਗਾ ਈ।
ਜਿਹੜੇ ਨੀਵੇਂ ਇਲਾਕੇ ਉੱਥੇ ਪਾਣੀ ਲੱਗ ਗਿਆ।
ਅੱਛਾ। ਤੇ ਜਿਹੜੇ ਨੀਵੇਂ ਥਾਂ ਉਹ ਤੇ ਉਹ ਐ ਝੋਨਾ ਦੇਖਦਾ ਹੀ ਨਹੀਂ ਪਿਆ ਉੱਥੇ ਬੰਨ੍ਹ ਦੇ ਨਾਲ ਹੀ ਬਿਲਕੁਲ।
ਪਾਣੀ ਦੀ ਛਾਂ।
ਹਾਂਜੀ, ਹਾਂਜੀ। ਆ ਤੁਸੀਂ ਐ ਨੂੰ ਜਾਂਦੇ ਰਾਪਰ ਵਾਲੇ ਪਾਸੇ ਨੂੰ ਵੇਖਿਓ ਤੇ ਐ ਬੰਨ੍ਹ ਦੇ ਨਾਲ ਪਾਣੀ ਪੂਰਾ ਪੂਰਾ ਡੁੱਬੋ ਡੁੱਬੀ ਹੋਇਆ ਪਿਆ।
ਡੁੱਬੋ ਡੁੱਬੋ ਹੀ ਹੋਇਆ ਪਿਆ। ਠੀਕ, ਠੀਕ।
ਹਾਂ।
ਚਲੋ ਫਿਰ ਇਹ ਦੇਖ ਸਕਦੇ ਹੋ ਤੁਸੀਂ, ਇਹ ਪਿੰਡ ਹਬੀਬਵਾਲ ਮੰਡ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਆਹ ਪਾਣੀ ਤੁਸੀਂ ਦੇਖ ਸਕਦੇ ਹੋ। ਕੱਲ੍ਹ ਪਿੱਛੇ ਜਿਹੇ ਅਸੀਂ ਜਿਹੜੀ ਵੀਡੀਓ ਪਾਈ ਸੀ ਤਾਂ ਉਹ ਸਾਹਮਣੇ ਤੁਸੀਂ ਜਿੱਥੇ ਪਰਾਲੀ ਪਈ, ਪਰਾਲੀ ਥੋੜ੍ਹੀ ਅਗਾਂਹ ਆਹ ਜਿੱਥੇ ਝੋਨਾ ਵਾ, ਇੱਥੇ ਕੱਲ੍ਹ ਅਸੀਂ ਖਲੋਤੇ ਤੇ ਇੱਥੋਂ ਵੀਡੀਓ ਪਾਈ ਸੀ। ਪਰ ਅੱਜ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਆਹ ਬਿਜਲੀ ਵਾਲੇ ਖੰਭੇ ਤੋਂ ਅੱਗੇ ਤੱਕ ਪਾਣੀ ਜਿਹੜਾ ਇਹਨਾਂ ਦੇ ਘਰਾਂ ਤੱਕ ਜਿਹੜਾ ਅੱਪੜਨਾ ਜਿਹੜਾ ਸ਼ੁਰੂਆਤ ਜਿਹੜੀ ਪਾਣੀ ਦੀ ਹੋ ਚੁੱਕੀ ਹੈ। ਤੇ ਬਾਅਦ ਤੂੜੀ ਦੀ ਗੱਲ ਕੀਤੀ ਹੈ, ਡੰਗਰਾਂ ਦੇ ਤੂੜੀ ਦੀ ਗੱਲ ਕੀਤੀ ਜਾਵੇ ਤਾਂ ਆਹ ਇੱਥੇ ਸਟੋਰ ਕੀਤੀ ਹੋਈ ਸੀ ਤੂੜੀ। ਆਹ ਜਿਹੜਾ ਕਮਰਾ ਤੁਸੀਂ ਦੇਖ ਸਕਦੇ ਇੱਥੇ ਜਿਹੜਾ ਤੂੜੀ ਜਿਹੜੀ ਸਟੋਰ ਕੀਤੀ ਹੋਈ ਸੀ, ਜਿੱਦਾਂ ਕਿ ਸ਼ੌਂਕੀ ਹੋਣਾਂ ਨੇ ਦੱਸੀ ਆ, 2023 ਦੇ ਵਿੱਚ ਵੀ ਸਾਨੂੰ ਪਈ ਸੀ ਤੇ ਐਤਕੀ ਵੀ ਜਿਹੜੀ ਪਾਣੀ ਦੀ ਮਾਰ ਜਿਹੜੀ ਆ 2025 ਦੇ ਵਿੱਚ ਅਸੀਂ ਝੱਲ ਰਹੇ ਹਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਇਹੀ ਆਪਣਾ ਇੱਥੇ ਹੀ ਰਹਿੰਦੇ ਤੁਸੀਂ?
ਇੱਥੇ ਰਹਿੰਦੇ।
ਭਾਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਆਪਣਾ ਹਬੀਬਵਾਲ ਮੰਡ ਦੇ ਵਿੱਚ, ਜਿੱਦਾਂ ਪਾਣੀ ਨੂੰ ਲੈ ਕੇ ਖਾਸ ਕਰਕੇ?
ਕਾਫੀ ਮਾਹੌਲ ਖਰਾਬ ਹੋਇਆ।
ਦੁੱਖ ਤੇ ਲੱਗਦਾ ਹੋਏਗਾ ਜਿੱਦਾਂ ਹਨਾ।
ਲੱਗਣਾ ਨਹੀਂ।
ਰਹਿ ਰਹੇ ਹੋ ਇੱਥੇ ਬਹੁਤ ਲੰਮੇ ਸਮੇਂ ਤੋਂ।
ਫਸਲਾਂ ਵੀ ਬੀਜੀਆਂ ਨੇ। ਹੁਣ ਲੋਕਾਂ ਨੇ ਯੂਰੀਆ ਨਹੀਂ ਮਿਲਦੀ, ਭੈਣ ਕਿਤੇ ਹੁਣ ਕਿਤੇ ਚੁੱਕ ਕੇ ਯੂਰੀਆ ਲਾਸਟ ਪਾ ਕੇ ਫਸਲਾਂ ਵਧੀਆ ਹੋਈਆਂ, ਮਗਰੋਂ ਪਾਣੀ ਛੱਡਤਾ ਉਹਨਾਂ ਨੇ।
ਮਟੀਰੀਅਲ ਕਾਫੀ ਤੁਸੀਂ ਝੋਨੇ ਨੂੰ ਪਾ ਤਾ, ਹੁਣ ਗਾਂਹ ਵੱਢਣ ਦਾ ਸਮਾਂ ਸੀ ਤੇ ਹੁਣ ਤੁਹਾਨੂੰ ਇਹ ਟਾਈਮ ਦੇਖਣਾ ਪੈ ਰਿਹਾ।
ਹਾਂ, ਬਸ ਇਹੋ ਆ ਵੀ ਜਾਂ ਤੇ ਪਾਣੀ ਛੱਡ ਦਿੰਦੇ ਪਹਿਲੋਂ, ਜਦੋਂ ਵੱਢਣ ਦੇ ਟਾਈਮ ਹੁੰਦਾ, ਜਦੋਂ ਵੀ ਪਾਣੀ ਆਉਂਦਾ ਉਸੇ ਟਾਈਮ ਤੇ ਆਉਂਦਾ ਆ।
ਕਿਉਂਕਿ 2023 ਦੇ ਵਿੱਚ ਵੀ ਮੈਂ ਦੇਖਿਆ ਸੀ, ਇੱਥੇ ਮੌਕਾ ਦੇਖਣ ਆਇਆ ਸੀ, ਉਦੋਂ ਵੀ ਏਡੀ ਏਡੀ ਫਸਲ ਸੀ ਜਦੋਂ 2023 ਦੇ ਵਿੱਚ ਵੀ।
ਉਦੋਂ ਫਸਲ ਗੋਭੇ ਤੇ ਆਈ ਤੇ ਪਾਣੀ ਛੱਡਤਾ।
ਹਾਂ, ਹੁਣ ਵੀ ਗੋਭੇ 2023 ਉਹੀ ਟਾਈਮ ਚੇਤਾ ਕਰਾਤਾ ਤੁਹਾਨੂੰ 2023 ਵਾਲਾ ਹੀ।
ਤੇ ਫੇਰ ਛੱਡ ਦਿੱਤਾ। ਉਹੀ ਚੇਤਾ ਕਰਾਤਾ।
ਕੋਈ ਕਿਸੇ ਨੇ ਪੱਲੜਾ ਨਹੀਂ ਫੜਿਆ ਤੁਹਾਡਾ, ਕੋਈ ਬਾਂਹ ਨਹੀਂ ਫੜੀ ਕਿਸੇ ਨੇ?
ਪੱਲੜਾ ਕੌਣ ਫੜਦਾ ਆ? ਆਉਂਦੇ ਆ, ਘੁੰਮ ਫਿਰ ਕੇ ਚੱਲ ਜਾਂਦੇ ਨੇ, ਉਹ ਠੀਕ ਠਾਕ ਆ।
ਦੇਖ ਦਿਖਾਵਾ ਕਰ।
ਬਸ।
ਨਹੀਂ, ਅਜੇ ਤੇ ਫਿਲਹਾਲ ਤੇ ਆਇਆ ਵੀ ਕੋਈ ਨਹੀਂ ਅਜੇ। ਪਿਛਲੀ ਵਾਰੀ ਆਏ ਜੀ, ਉਦਾਂ ਹੀ ਚੱਲ ਚੁਲ ਗਏ ਸੀ। ਐਤਕੀ ਦਾ ਅਜੇ ਤੇ ਵੜਿਆ ਹੀ ਕੋਈ ਨਹੀਂ।
ਕਿਉਂਕਿ ਕੂਕਾ ਮੰਡ ਦੇ ਵਿੱਚ ਆਏ ਸੀ ਡੀਸੀ ਸਾਹਿਬ ਆਪਣੇ।
ਨਹੀਂ, ਇੱਥੇ ਨਹੀਂ ਆਏ ਹਬੀਬਵਾਲ ਆਪਣੇ। ਹਾਂ, ਹਬੀਬਵਾਲ ਰੈਂਪ ਤੇ ਨਹੀਂ ਕੋਈ ਵੀ ਆਇਆ।
ਠੀਕ, ਠੀਕ, ਠੀਕ। ਵੇਖੋ ਜੀ, ਆਹ ਗੁੱਜਰ ਬਰਾਦਰੀ ਸੀ, ਜਿਹਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਕਿ ਕਿਉਂਕਿ ਉਹ ਕਹਿੰਦੇ 2023 ਦੇ ਵਿੱਚ ਵੀ ਸਾਨੂੰ ਇਹ ਸੰਖਾਪ ਜਿਹੜਾ ਝੱਲਣਾ ਪਿਆ ਰਿਹਾ। ਅਸੀਂ ਦੇਖ ਰਹੇ ਸੀ ਤੁਸੀਂ ਬੰਨ ਤੋਂ, ਜਦੋਂ ਅਸੀਂ ਸਟਾਰਟਿੰਗ ਕੀਤੀ, ਦੇਖਿਆ ਕਿ ਬੜਾ ਦੁੱਖ ਲੱਗਾ ਜਦੋਂ ਇਹ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਫਸਲਾਂ ਜਿਹੜੀਆਂ ਨੇ ਆ ਪਾਣੀ ਦੀ ਲਪੇਟ ਤੁਸੀਂ ਵਿੱਚ ਆ ਗਈਆਂ ਨੇ। ਆਹ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਜਿਹੜਾ ਇਸ ਫਸਲ ਦੇ ਵਿੱਚ ਜਿਹੜਾ ਖੜਾ ਹੋਇਆ ਵਾ। ਤੇ ਆਪਾਂ ਇੱਕ ਨਵੇਂ ਏਰੀਆ ਦੇ ਵਿੱਚ ਜਾਵਾਂਗੇ, ਉਹ ਵੀ ਤੁਹਾਨੂੰ ਕੱਲੀ ਕੱਲੀ ਅਪਡੇਟ ਇਸ ਵੀਡੀਓ ਦੇ ਵਿੱਚ ਦਵਾਂਗੇ। ਤੇ ਹਰਪ੍ਰੀਤ ਸਿੰਘ ਹੋਤੜੇ ਤੋਂ ਜੀ, ਹਬੀਬਵਾਲ ਮੰਡ ਤੋਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਸੀ। ਤੇ ਤੁਸੀਂ ਪਾਣੀ ਦੇਖ ਸਕਦੇ ਹੋ ਕਿੱਦਾਂ ਝੋਨਾ ਜਿਹੜਾ ਪੂਰਾ ਢੱਕ ਚੁੱਕਾ ਵਾ ਤੇ ਪਾਣੀ ਜਿਹੜਾ ਉੱਤੇ ਪੂਰਾ ਐ ਚੱਲਣ ਡਿਆ, ਤੁਸੀਂ ਦੇਖ ਸਕਦੇ ਹੋ ਮਾਰੋ ਮਾਰ। ਹਬੀਬਵਾਲ ਮੰਡ ਤੋਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਸੀ, ਇੱਕ ਨਵੀਂ ਅਪਡੇਟ ਤੁਹਾਨੂੰ ਅਸੀਂ ਲੈ ਕੇ ਫੇਰ ਦੱਸਾਂਗੇ ਜੀ। ਤੇ ਤਦ ਤੱਕ ਲਈ ਹਰਪ੍ਰੀਤ ਸਿੰਘ ਹੋਤੜਾ ਤੋਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।